Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਇੱਕ ਮਹੀਨਾ ਪਹਿਲਾਂ ਸੜਕੀ ਹਾਦਸੇ ਵਿੱਚ ਜ਼ਖਮੀ ਹੋਏ ਪਿੰਡ ਹਰਪੁਰਾ ਦੇ ਚੌਵੀ ਸਾਲਾਂ ਅੰਮ੍ਰਿਤਧਾਰੀ ਨੌਜਵਾਨ ਅੰਮ੍ਰਿਤ ਸਿੰਘ ਨੂੰ ਅੰਮ੍ਰਿਤਸਰ ਦੇ ਗੁਰੂ ਰਾਮਦਾਸ ਹਸਪਤਾਲ ਦਾਖਲ ਕਰਾਇਆ ਗਿਆ ਸੀ, ਜਿਸ ਦਾ ਇੱਕ ਮਹੀਨੇ ਤੋਂ ਇਲਾਜ ਚੱਲ ਰਿਹਾ ਸੀ, ਪਰ ਪਰਿਵਾਰ ਗਰੀਬ ਹੋਣ ਕਾਰਨ ਉਸ ਦਾ ਅੱਗੋਂ ਇਲਾਜ ਨਹੀਂ ਕਰਵਾ ਸਕਿਆ, ਜਿਸ ਕਾਰਨ ਉਹ ਉਸ ਨੂੰ ਘਰ ਲੈ ਆਏ ਅਤੇ ਘਰ ਵਿੱਚ ਹੀ ਉਸ ਦਾ ਇਲਾਜ ਕਰਵਾਇਆ ਜਾ ਰਿਹਾ ਹੈ। ਪੀੜਤ ਦੇ ਪਿਤਾ ਬਲਦੇਵ ਸਿੰਘ ਅਤੇ ਮਾਤਾ ਪ੍ਰਵੀਨ ਕੌਰ ਨੇ ਦੱਸਿਆ ਕਿ ਇੱਕ ਮਹੀਨਾ ਪਹਿਲਾਂ ਸਾਡੇ ਬੇਟੇ ਦਾ ਐਕਸੀਡੈਂਟ ਹੋ ਗਿਆ ਸੀ, ਪਰ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਅਤੇ ਨਾ ਹੀ ਦੋਸ਼ੀ ਨੂੰ ਫੜਿਆ ਗਿਆ ਹੈ। ਉਹਨਾਂ ਕਿਹਾ ਕਿ ਅਸੀਂ ਮਿਹਨਤ ਮਜ਼ਦੂਰੀ ਕਰਕੇ ਆਪਣਾ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੇ ਹਾਂ। ਸਾਨੂੰ ਪਿੰਡ ਵਾਸੀਆਂ ਅਤੇ ਇੱਕ ਸੰਸਥਾ ਵੱਲੋਂ ਥੋੜੀ ਜਿਹੀ ਮਦਦ ਮਿਲੀ ਸੀ, ਪਰ ਸਾਡੇ ਕੋਲ ਪੈਸੇ ਨਾ ਹੋਣ ਕਾਰਨ ਅਸੀਂ ਬੇਟੇ ਨੂੰ ਘਰ ਲੈ ਆਏ ਹਾਂ ਤੇ ਅਸੀਂ ਘਰ ਵਿੱਚ ਹੀ ਉਸ ਦਾ ਇਲਾਜ ਕਰਵਾ ਰਹੇ ਸਾਂ, ਪਰ ਹੁਣ ਸਾਡੇ ਕੋਲ ਇਲਾਜ ਲਈ ਪੈਸੇ ਨਹੀਂ ਹਨ। ਸਾਡੀ ਐਨਆਰਆਈ ਅਤੇ ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਹੈ ਕਿ ਸਾਡੇ ਬੇਟੇ ਦੇ ਇਲਾਜ ਲਈ ਮਦਦ ਕੀਤੀ ਜਾਵੇ ਤਾਂ ਜੋ ਸਾਡਾ ਬੇਟਾ ਪਹਿਲਾਂ ਦੀ ਤਰ੍ਹਾਂ ਗੁਰਦੁਆਰਾ ਸਾਹਿਬ ਵਿੱਚ ਪਾਠੀ ਦੀ ਸੇਵਾ ਨਿਭਾ ਸਕੇ। ਉੱਥੇ ਹੀ ਇਲਾਜ ਕਰ ਰਹੇ ਕੰਪਾਊਂਡਰ ਵਰਿੰਦਰ ਸਿੰਘ ਨੇ ਦੱਸਿਆ ਕਿ ਅੰਮ੍ਰਿਤ ਸਿੰਘ ਦਾ ਇਲਾਜ ਤਾਂ ਚੱਲ ਰਿਹਾ, ਪਰ ਉਸ ਦੀ ਹਾਲਤ ਮਾੜੀ ਹੈ। ਉਹਨਾਂ ਕਿਹਾ ਕਿ ਅਸੀਂ ਸਿਰਫ ਦਵਾਈਆਂ ਦੇ ਪੈਸੇ ਲੈ ਰਹੇ ਹਾਂ, ਕਿਉਂਕਿ ਇਹ ਪਰਿਵਾਰ ਬਹੁਤ ਹੀ ਗਰੀਬ ਹੈ। ਸਾਡੇ ਵੱਲੋਂ ਵੀ ਐਨਆਰਆਈ ਅਤੇ ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਹੈ ਕਿ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਸਾਡੇ ਚੈਨਲ ਵੱਲੋਂ ਵੀ ਐਨਆਰਆਈ ਅਤੇ ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਮਦਦ ਕਰਨ ਲਈ ਪਰਿਵਾਰ ਦੇ ਮੋਬਾਈਲ ਨੰਬਰ ਤੇ ਸੰਪਰਕ ਕਰ ਸਕਦਾ ਹੈ, ਜੋ ਕਿ ਸਾਡੀ ਸਕਰੀਨ ਤੇ ਚੱਲ ਰਿਹਾ ਹੈ। ਪਚਾਨਵੇਂ ਜ਼ੀਰੋ ਇੱਕ ਬਤਾਲੀ ਜ਼ੀਰੋ ਤਿੰਨ ਅਠੱਤਰ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਬਲਦੇਵ ਸਿੰਘ।
ਕੀ ਗੱਲ ਹੋਈ ਬਲਦੇਵ ਸਿੰਘ ਜੀ?
ਮੈਂ ਸਬਜ਼ੀ ਸੁਬਜ਼ੀ ਵੇਚਦਾ ਜੀ।
ਹੂੰ।
ਹਾਂਜੀ, ਸਬਜ਼ੀ ਵੇਚ ਕੇ ਆਪਣਾ ਗੁਜ਼ਾਰਾ ਕਰਦਾ ਜੀ।
ਕੀ ਗੱਲ ਕੀ ਹੋਈ ਤਾਂ ਬੇਟੇ ਨਾਲ?
ਮੇਰਾ ਬੇਟਾ ਗੁਰਦੁਆਰਾ ਸਾਹਿਬ ਪਾਠ ਕਰਦਾ ਸੀ। ਇੱਥੇ ਪਿੰਡ ਦੇ ਵਿੱਚ ਹੀ ਪੁਰਾਣਾ ਗੁਰਦੁਆਰਾ ਵਾ, ਉਹਦੇ ਵਿੱਚ ਪਾਠ ਕਰਦਾ ਸੀ ਅਤੇ ਸਮਾਨ ਲੈਣ ਕੋਈ ਕਾਦੀ ਗਿਆ ਸੀ ਗੁਰਦੁਆਰਾ ਸਾਹਿਬ ਦਾ ਹੀ, ਅਤੇ ਸਮਾਨ ਲੈ ਕੇ ਆਉਂਦੇ ਆ ਅਤੇ ਇਹਨਾਂ ਦਾ ਐਕਸੀਡੈਂਟ ਹੋ ਜਾਂਦਾ ਡੱਲੇ ਤੋਂ ਥੋੜ੍ਹਾ ਜਿਹਾ ਅਗਾਂਹ ਜਾ ਕੇ, ਕਾਦੀਆਂ ਦੇ ਵੱਡੇ ਰੋਡ 'ਤੇ।
ਅੱਛਾ।
ਬਾਰਾਂ ਵਜੇ ਐਕਸੀਡੈਂਟ ਹੋਇਆ ਵਾ ਅਤੇ ਦੋ ਵਜੇ ਤੱਕ ਮੇਰਾ ਬੇਟਾ ਉੱਥੇ ਪਿਆ ਰਿਹਾ, ਨਾ ਕੋਈ ਪੁਲਿਸ ਆਈ ਹੈ, ਨਾ ਕਿਸੇ ਨੇ ਚੁੱਕਿਆ ਵਾ ਅਤੇ ਤੜਫਦਾ ਰਿਹਾ ਵਾ। ਅਤੇ ਦੋ ਢਾਈ ਵਜੇ ਅਸੀਂ ਇੱਥੋਂ ਗਏ ਹਾਂ, ਸਾਨੂੰ ਪਤਾ ਲੱਗਾ ਅਤੇ ਫਿਰ ਜਾ ਕੇ ਅਸੀਂ ਚੁੱਕ ਕੇ ਖੜ੍ਹਿਆ ਵਾ ਅੰਮ੍ਰਿਤਸਰ ਹੋਟੀਆ ਵਾਲੇ ਗੁਰੂ ਰਾਮਦਾਸ ਦੇ ਹਸਪਤਾਲ ਖੜ੍ਹਿਆ ਵਾ ਉੱਥੇ ਉੱਥੇ ਇਲਾਜ ਹੋਣ ਡਿਆ ਜੀ, ਇੱਕ ਮਹੀਨਾ ਦੋ ਦਿਨ ਹੋ ਗਏ ਜੀ। ਹਾਂਜੀ, ਅਤੇ ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਵਾਲੇ ਅਤੇ ਹੁਣ ਤੱਕ ਕੋਈ ਨਹੀਂ ਸਾਨੂੰ ਅਤੇ ਬਹੁਤ ਖਰਚਾ ਹੋ ਰਿਹਾ ਅਤੇ ਗਰੀਬੀ ਬਹੁਤ ਜ਼ਿਆਦਾ ਆ ਅਤੇ ਬਹੁਤ ਪੈਸਾ ਲੱਗ ਗਿਆ ਵਾ ਅਤੇ ਹੋਰ ਕੋਈ ਮਦਦ ਕੀਤੀ ਜਾਵੇ ਤਾਂ ਵਧੀਆ ਹੈ ਸਾਡੀ, ਬਹੁਤ ਜ਼ਿਆਦਾ ਗਰੀਬੀ ਹੈ।
ਜਦੋਂ ਐਕਸੀਡੈਂਟ ਹੋਇਆ ਵਾ, ਰਾਹਗੀਰਾਂ ਨੇ ਮਦਦ ਕੀਤੀ ਤੁਹਾਡੀ?
ਉਹ ਵੀ ਪਿੰਡੋਂ ਬੰਦੇ ਗਏ ਅਤੇ ਉਹਨਾਂ ਕੀਤੀ, ਕੋਈ ਨਹੀਂ ਖਲੋਤਾ ਜੀ। ਪਿੰਡੋਂ ਗਿਆ ਬੰਦਾ ਸਾਡਾ ਸਕੇ ਬੰਦੀ ਆ ਜੀ, ਪਿੰਡ ਦੇ ਬੰਦਿਆਂ ਨੇ ਜਾ ਕੇ ਚੁੱਕਿਆ ਵਾ ਅਤੇ ਗਾਂਹ ਖੜ੍ਹਿਆ ਹਸਪਤਾਲ ਉੱਥੇ ਪ੍ਰਾਈਵੇਟ, ਉੱਥੇ ਨਹੀਂ ਗੇ ਪ੍ਰਾਈਵੇਟ ਵਾਲਿਆਂ ਨੇ ਨਹੀਂ ਵੇਖਿਆ ਅਤੇ ਫਿਰ ਇੱਥੋਂ ਜਾ ਕੇ ਅਤੇ ਹੋਟੀਆਂ ਲੈ ਗਏ ਆ ਗੁਰੂ ਰਾਮਦਾਸ ਦੇ, ਉੱਥੇ ਜਾ ਕੇ ਇਲਾਜ ਹੋਇਆ ਜੀ ਇਹਦਾ।
ਕਿੰਨਾ ਕੁ ਖਰਚਾ ਹੁਣ ਹੋ ਚੁੱਕਾ?
ਬਹੁਤ ਜ਼ਿਆਦਾ ਖਰਚਾ ਹੋ ਗਿਆ ਜੀ, ਇੱਕ ਮਹੀਨਾ ਅਤੇ ਦੋ ਦਿਨ ਹੋ ਗਏ ਜੀ, ਬਹੁਤ ਖਰਚਾ ਹੋ ਗਿਆ ਜੀ, ਅਜੇ ਹੋਰ ਹੋਣਾ ਜੀ।
ਇਹ ਖਰਚਾ ਆਪਣੇ ਕੋਲ ਕੀਤਾ ਜਾਂ ਚੁੱਕ ਕੇ ਕੀਤਾ ਕਿਤੋਂ?
ਇੱਦਾਂ ਕੀਤਾ ਜੀ, ਉਹ ਕੋਈ ਬਾਬਿਆਂ ਨੇ ਦਿੱਤਾ, ਕੋਈ ਪਿੰਡ ਵਾਲਿਆਂ ਨੇ ਦਿੱਤਾ ਜੀ, ਕੋਈ ਗਰਾਈ ਗਰੂਈ ਕਰਕੇ ਦਿੱਤਾ ਜੀ, ਸਾਰਿਆਂ ਨੇ ਦਿੱਤਾ, ਬਾਬਿਆਂ ਨੇ ਦਿੱਤਾ ਜੀ, ਜਿਹੜੇ ਨਾਲ ਇਹਨਾਂ ਦੇ ਬਾਬੇ ਆਉਂਦੇ ਸੀ। ਇਲਾਜ ਹੁਣ ਇੱਥੇ ਡਾਕਟਰ ਆਏ ਜੀ ਘਰ, ਉਹਨਾਂ ਦਾ ਪੰਜਾਹ ਸੱਠ ਹਜ਼ਾਰ ਰੁਪਈਆ ਖਰਚਾ ਮਹੀਨੇ ਦਾ।
ਹੂੰ।
ਉਹਨਾਂ ਵੀ ਇਹਨਾਂ ਕੋਲ ਮਦਦ ਕਰਦੇ ਹਾਂ ਵੀ ਮੰਗ ਕਰਦੇ ਹਾਂ ਕਿ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਆ ਅਤੇ ਗਰੀਬ ਪਾਰਟੀ ਅਸੀਂ, ਘਰ ਦੇ ਗਰੀਬ ਬਹੁਤ ਜ਼ਿਆਦਾ ਹਾਂ ਅਤੇ ਮਹਾਰਾਜ ਕੋਈ ਮਦਦ ਕਰਨ ਵਾਲਾ ਕੋਈ ਹੋਵੇ ਅਤੇ ਸਾਡਾ ਬੇਟਾ ਠੀਕ ਹੋ ਜਾਏ। ਅਜੇ ਵੀ ਇਲਾਜ ਹੋਣਾ ਜੇ, ਟਾਈਮ ਲੱਗ ਜਾਣਾ, ਸਿਰ 'ਚ ਸੱਟ ਲੱਗੀ ਆ ਅਤੇ ਟਾਂਕੇ ਵੀ ਲੱਗੇ ਆ।
ਇਲਾਜ ਘਰ ਚੱਲ ਰਿਹਾ?
ਹਾਂਜੀ ਹਾਂਜੀ।
ਮੇਰਾ ਨਾਮ ਪ੍ਰਵੀਨ ਕੌਰ।
ਹਾਂਜੀ, ਕੀ ਲੱਗਦੇ ਤੁਸੀਂ ਇਹਦੇ ਬੱਚੇ?
ਮੈਂ ਇਹਦੀ ਮਾਤਾ।
ਕੀ ਕਹਿਣਾ ਚਾਹੁੰਦੇ ਹੋ, ਕੀ ਦੇਖਿਆ ਤੁਸੀਂ ਜਾ ਕੇ ਉੱਥੇ?
ਅਸੀਂ ਦੇਖਿਆ ਕਿ ਅਸੀਂ ਸਾਨੂੰ ਤਾਂ ਪਤਾ ਨਹੀਂ ਆ ਬਾਰਾਂ ਵਜੇ ਦਾ ਐਕਸੀਡੈਂਟ ਹੋਇਆ। ਕਾਦੀ ਗਿਆ ਸੀ ਉੱਥੇ ਡੱਲੇ ਮੋੜ 'ਤੇ ਤਾਂ ਐਕਸੀਡੈਂਟ ਹੋ ਜਾਂਦਾ। ਬਾਰਾਂ ਵਜੇ ਦਾ ਹੋਇਆ ਵਾ, ਸਾਨੂੰ ਢਾਈ ਵਜੇ ਫੋਨ ਆਇਆ ਤੇ ਅਸੀਂ ਉਦੋਂ ਗਏ, ਉਦੋਂ ਜਾ ਕੇ ਵੇਖਿਆ। ਰੇਹੜੀ ਵਾਲੇ ਦਾ ਨਹੀਂ ਪਤਾ, ਉਹ ਲਾਪਤਾ ਹੋ ਗਿਆ ਉਸੇ ਵੇਲੇ। ਰੇਹੜੀ ਉੱਥੇ ਪਈ ਥਾਣੇ ਦੇ ਵਿੱਚ ਲੱਗੀ ਹੈ ਤੇ ਮੋਟਰਸਾਈਕਲ ਵੀ ਲੱਗਾ ਹੋਇਆ। ਸਾਡੀ ਕਾਰਵਾਈ ਅਜੇ ਕੋਈ ਨਹੀਂ ਪੁਲਿਸ ਨੇ ਕੀਤੀ। ਹਾਂਜੀ।
ਹੁਣ ਕਿਸ ਤਰ੍ਹਾਂ ਇਲਾਜ ਚੱਲ ਰਿਹਾ ਵਾ?
ਇਲਾਜ ਇਹਦਾ ਚੱਲਣ ਡਿਆ, ਪਹਿਲਾਂ ਹੋਠੀਆਂ ਹਸਪਤਾਲ ਵਿੱਚ, ਹੁਣ ਘਰ ਲਿਆਂਦਾ।
ਹੂੰ।
ਹਾਂਜੀ, ਬਹੁਤ ਪੈਸਾ ਲੱਗ ਚੁੱਕਾ ਤੇ ਅਜੇ ਵੀ ਗਾੜੀ ਲੱਗਣ ਡਏ ਆ, ਅਜੇ ਕੂੰਦਾ ਬੋਲਦਾ ਨਹੀਂ ਹੈਗਾ।
ਔਰ ਲੋਕਾਂ ਨੇ ਕੋਈ ਮਦਦ ਕੀਤੀ ਤੁਹਾਡੀ?
ਹਾਂਜੀ, ਕੀਤੀ। ਇੱਥੋਂ ਗਰਾਈ ਗੁਰੂ ਕਰਕੇ ਉੱਥੇ ਹਸਪੀਟਲ ਪਹੁੰਚਾਉਂਦੇ ਰਹੇ ਤੇ ਉਹੀ ਇਲਾਜ ਇਹਦਾ ਚੱਲਦਾ ਰਿਹਾ। ਅਸੀਂ ਤੇ ਚਾਹੁੰਦੇ, ਪਰ ਉਹ ਕਾਰਵਾਈ ਅਜੇ ਕੋਈ ਹੋਈ ਨਹੀਂ ਗੀ। ਉਹ ਰੇਹੜੀ ਵਾਲਾ ਵੀ ਭੱਜ ਗਿਆ ਉਦੋਂ ਮੌਕੇ ਤੇ ਹੀ, ਰੇਹੜੀ ਛੱਡ ਕੇ, ਥਾਣੇ ਲੱਗੀ ਪਈ ਹੈ।
ਹੂੰ।
ਸਾਡੀ ਹੁਣ ਇਹੋ ਮੰਗ ਵਾ ਕਿ ਸਾਡਾ ਬੱਚਾ ਠੀਕ ਹੋ ਜਾਵੇ ਤੇ ਖਰਚਾ ਬਹੁਤ ਆਉਣ ਡਿਆ।
ਭਿੰਦਰ ਸਿੰਘ।
ਅਹ ਡਾਕਟਰ ਸਾਹਿਬ, ਕੀ ਹਾਲਤ ਹੈ ਮੁੰਡੇ ਦੀ?
ਹਾਂਜੀ, ਇਹਨਾਂ ਦੀ ਹਾਲਤ ਤਾਂ ਸਰ ਠੀਕ ਹੀ ਆ, ਐਡੀ ਕੋਈ ਵਧੀਆ ਨਹੀਂ ਆ। ਹਾਂਜੀ।
ਜੀ।
ਅਤੇ ਹੋਸਪਿਟਲ ਤੋਂ ਇਹਨਾਂ ਦਾ ਇਲਾਜ ਚੱਲਦਾ ਪਿਆ ਹੋਠੀਆਂ ਤੋਂ ਜੀ, ਗੁਰੂ ਰਾਮਦਾਸ।
ਜੀ। ਜੀ।
ਹਾਂਜੀ, ਹੁਣ ਉੱਥੇ ਇਹਨਾਂ ਕੋਈ ਇੰਨਾ ਖਰਚਾ ਝੱਲਿਆ ਨਹੀਂ ਜਾਂਦਾ, ਹੁਣ ਇਹਨਾਂ ਨੇ ਘਰੇ ਟ੍ਰੀਟਮੈਂਟ ਚੱਲਦਾ ਪਿਆ ਇਹਨਾਂ ਦਾ ਕੇ ਟਵੰਟੀ ਫੋਰ ਵੱਲੋਂ ਜੀ।
ਹੂੰ।
ਹਾਂਜੀ, ਅਤੇ ਹੁਣ ਇਹਨਾਂ ਦਾ ਖਰਚਾ ਤਾਂ ਕਾਫੀ ਜ਼ਿਆਦਾ ਇਹ ਆ ਵੀ ਗਰੀਬ ਪਰਿਵਾਰ ਆ ਅਸੀਂ, ਅਤੇ ਹੁਣ ਇਹਨਾਂ ਦਾ ਇਲਾਜ ਜੋ ਵੀ ਕਰਦੇ ਪਏ ਘਰੇ, ਪਰ ਇਹਨਾਂ ਦਾ ਖਰਚਾ ਜਿਹੜਾ ਕੰਪਨੀ ਦਾ ਵੀ ਹੈਗਾ ਜੇ ਉਹਨਾਂ ਦਿੱਤਾ ਨਹੀਂ ਜਾਂਦਾ ਇਹਨਾਂ ਕੋਲ।
ਹੂੰ।
ਅਤੇ ਕਰਕੇ ਅਸੀਂ ਤਾਂ ਵੱਧ ਤੋਂ ਵੱਧ ਸਾਰਿਆਂ ਦੇ ਅਗਾੜੀ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਮਦਦ ਕੀਤੀ ਜਾਵੇ ਹਾਂਜੀ, ਅਸੀਂ ਤਾਂ ਹੁਣ ਸਟਾਫ ਜੋ ਵੀ ਅਸੀਂ ਕਰ ਸਕਦੇ ਹਾਂ ਕਰਦੇ ਹਾਂ।
ਤੁਸੀਂ ਆਪਣੇ ਡਾਕਟਰਾਂ ਨੂੰ ਵੀ ਕਹੋਗੇ ਬਹੁਤ ਹਾਲਤ ਮਾੜੀ, ਇਹਨਾਂ ਨੂੰ ਸਹਾਇਤਾ ਦਿੱਤੀ ਜਾਏ ਥੋੜ੍ਹੀ।
ਹਾਂਜੀ ਸਰ, ਕੀ ਕਿਹਾ ਸੀ ਉਹਨਾਂ ਨੇ, ਕੁਛ ਅੱਗੇ ਨਾਲੋਂ ਘਟਾਇਆ ਹੋਇਆ ਵਾ।
ਹੂੰ।
ਹਾਂਜੀ, ਅਤੇ ਬਾਕੀ ਇਹ ਆ ਵੀ ਜਿਹੜਾ ਖਰਚਾ ਆਉਂਦਾ, ਜੋ ਦਵਾਈਆਂ ਦਾ ਟਰੀਟਮੈਂਟ ਚੱਲਦਾ ਪਿਆ, ਉਹਦਾ ਤਾਂ ਉਹਨਾਂ ਨੇ ਲੈਣਾ ਹੀ ਆ ਜੀ ਉਹਨੂੰ ਥੋੜ੍ਹਾ ਬਹੁਤਾ।
ਸਿਰਫ ਦਵਾਈਆਂ ਚੱਲ ਰਿਹਾ ਇਸ ਟਾਈਮ।
ਹਾਂਜੀ, ਅਤੇ ਇਹ ਆ ਵੀ ਇਹਨਾਂ ਦਾ ਹੁਣ ਚਲੋ ਸਾਰੇ ਜਾਣੇ ਭੈਣ ਭਰਾਵਾਂ ਨੇ ਰਲ ਕੇ ਅੱਗੇ ਵੀ ਪਿੰਡ ਦਿਆਂ ਨੇ ਮਦਦ ਕੀਤੀ ਹੋਈ ਆ। ਪਰਿਵਾਰ ਦੀ ਤਾਂ ਬਹੁਤ ਹੀ ਮਾੜੀ ਆ ਜੀ, ਕਿਉਂਕਿ ਮਜ਼ਦੂਰੀ ਕਰਦੇ ਆ ਅਤੇ ਇੰਨਾ ਖਰਚਾ ਤਾਂ ਝੱਲਿਆ ਨਹੀਂ ਜਾ ਰਿਹਾ ਜੀ ਇਹਨਾਂ ਕੋਲੋਂ। ਹਾਂਜੀ,
ਐਨ ਆਰ I ਵੀਰਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਚਲੋ ਅਸੀਂ ਆਪਣੇ ਸਟਾਫ ਵੱਲੋਂ ਕਹਿਣਾ ਚਾਹੁੰਦੇ ਹਾਂ, ਡਾਕਟਰੀ ਵੱਲੋਂ ਵੀ, ਕਿ ਇਹਨਾਂ ਦੀ ਮਦਦ ਕੀਤੀ ਜਾਵੇ। ਸਾਰਿਆਂ ਦੇ ਅਗਾੜੀ ਰਿਕੁਐਸਟ ਹੀ ਆ ਕਿ ਇਹਨਾਂ ਦੀ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਉਨੀ ਮਦਦ ਕੀਤੀ ਜਾਵੇ।